ਇਸ ਜਗਤ ਸੰਸਾਰ ਦੇ ਅੰਦਰ ਤ੍ਰਿਸ਼ਨਾ ਦਾ ਗਹਿਰਾ ਪ੍ਰਭਾਵ ਮਨੁੱਖੀ ਸੁਰਤ ਨੂੰ ਔਰ ਸੋਚ ਨੂੰ ਆਪਣੇ ਪ੍ਰਭਾਵ ਅਧੀਨ ਲੈ ਕੇ ਇਨਸਾਨ ਦੀ ਬੇਚੈਨੀ, ਭਟਕਣਾ ਅਤੇ ਇਸ ਨੂੰ ਮੰਦੇ ਅਮਲਾਂ ਵੱਲ ਧੱਕਣ ਦਾ ਕਾਰਨ ਬਣਦਾ ਹੈ। ਤ੍ਰਿਸ਼ਨਾ ਇੱਕ ਆਤਮਿਕ ਔਰ ਮਾਨਸਿਕ ਉਲਝਣ ਹੈ, ਇੱਕ ਰੋਗ ਹੈ, ਜਿਸ ਨੂੰ ਸਤਿਗੁਰੂ ਦੀ ਬਾਣੀ ਨੇ ਫਰਮਾਇਆ ਬਲਦੀ ਹੋਈ ਅੱਗ ਵਾਂਗ ਹੈ। ਜਿਵੇਂ ਬਾਲਣ ਪਾਇਆਂ ਅੱਗ ਨਹੀਂ ਰੱਜਦੀ, ਇਸੇ ਤਰ੍ਹਾਂ ਤ੍ਰਿਸ਼ਨਾਲੂ ਬਿਰਤੀ ਕਿਸੇ ਵੀ ਚੀਜ਼ ਨਾਲ ਸਬਰ ਵਿੱਚ ਨਹੀਂ ਆਉਂਦੀ। ਵਾਸ਼ਨਾਵਾਂ ਓਨੀਆਂ ਹੀ ਵਧੇਰੇ ਵੱਧਦੀਆਂ ਹਨ, ਆਦਤ ਪੱਕਦੀ ਹੈ ਜਿਨ੍ਹਾਂ ਵਾਸ਼ਨਾਵਾਂ ਦੇ ਰਸਤੇ ਦੇ ਉੱਤੇ ਬੰਦਾ ਪੈਂਡਾ ਕਰਦਾ ਜਾਏ। ਜਦੋਂ ਮਨੁੱਖ ਦੀ ਬਣਤਰ ਵਿੱਚ ਇਹ ਔਗਣ ਉਤਰ ਜਾਂਦੇ ਨੇ, ਇਹਦੀ ਮਾਨਸਿਕ ਸਥਿਤੀ ਦੇ ਵਿੱਚ ਡੂੰਘਾ ਅਸਰ ਪਾ ਲੈਂਦੇ ਨੇ ਤੇ ਮਨੁੱਖ ਇਹਨਾਂ ਸਾਹਮਣੇ ਮਜਬੂਰ ਹੋ ਕੇ ਇਹਨਾਂ ਦੀ ਗੁਲਾਮੀ ਕਰਦਾ ਰਹਿੰਦਾ ਹੈ। ਭਾਵੇਂ ਦੁੱਖ ਭੋਗਦਾ ਹੈ, ਭਾਵੇਂ ਕਈ ਰੋਗਾਂ ਦਾ ਸ਼ਿਕਾਰ ਹੋ ਕੇ ਇਹ ਕਲੇਸ਼ ਹੰਢਾਉਂਦਾ, ਪਰ ਫਿਰ ਵੀ ਕਿਉਂਕਿ ਜਿਸ ਨੂੰ ਆਪਾਂ ਆਮ ਸ਼ਬਦ ਵਿੱਚ ਕਹਿ ਦਿੰਦੇ ਹਾਂ ਆਦਤ ਤੋਂ ਮਜਬੂਰ ਹੋ ਜਾਣਾ, ਇਹ ਲਫ਼ਜ਼ ਬੜਾ ਸੁਭਾਵਿਕ ਜਿਹਾ ਆਪਾਂ ਅਕਸਰ ਵਰਤ ਲੈਂਦੇ ਹਾਂ, ਪਰ ਆਦਤ ਜਦੋਂ ਸਿਰ ਚੜ੍ਹ ਜਾਏ, ਯਾਨੀ ਕਿ ਸੰਸਕਾਰ ਬਣ ਜਾਂਦੀ ਹੈ, ਜਦੋਂ ਮਨ ਦੀ ਬਣਤਰ ਵਿੱਚ ਉਤਰ ਜਾਂਦੀ ਹੈ, ਮਨੁੱਖ ਨੂੰ ਕਈ ਵਾਰ ਇਲਮ ਹੁੰਦਾ ਹੈ ਕਿ ਇਹ ਗਲਤ ਹੋ ਰਿਹਾ ਹੈ, ਪਰ ਆਪਣੇ ਆਪ ਨੂੰ ਰੋਕ ਸਕਣਾ, ਉਸ ਰਸਤੇ ਤੋਂ ਮੋੜ ਲੈਣਾ, ਉਸ ਕਰਮ ਤੋਂ ਮੁਨਕਰ ਹੋਣਾ ਇਹਦੇ ਵੱਸ ਦੀ ਗੱਲ ਨਹੀਂ। ਇਹਦਾ ਆਪਣਾ ਵਜੂਦ ਇੰਨਾ ਕਮਜ਼ੋਰ ਹੋ ਜਾਂਦਾ ਹੈ ਕਿ ਇਹ ਪਹਿਲਾਂ ਵਿਕਾਰ ਇਹ ਭੋਗਦਾ, ਮਗਰੋਂ ਵਿਕਾਰ ਇਸ ਨੂੰ ਭੋਗਦੇ ਹਨ। ਇਹ ਵਿਕਾਰਾਂ ਦੀ ਗੁਲਾਮੀ ਵਿੱਚ ਡਿੱਗ ਜਾਂਦਾ ਹੈ। ਜਿਵੇਂ ਮੈਂ ਅੱਗੇ ਵੀ ਕਈ ਵਾਰ ਇਹ ਉਦਾਹਰਣ ਸਾਂਝੀ ਕੀਤੀ ਹੈ ਵੀ ਪਹਿਲੀ ਵਾਰ ਕਿਸੇ ਮਨੁੱਖ ਨੇ ਕੋਈ ਨਸ਼ਾ ਕੀਤਾ ਹੈ, ਹੋ ਸਕਦਾ ਉਸਨੇ ਟੇਸਟ ਲੈਣ ਵਾਸਤੇ ਵੀ ਇਹਦਾ ਕੀ ਸਵਾਦ ਹੁੰਦਾ ਹੈ, ਕਿਸੇ ਦੇ ਕਹਿਣ ਵਾਸਤੇ, ਕਿਸੇ ਨੇ ਕਿਹਾ, ਸ਼ੌਂਕੀਆ ਤੌਰ ਤੇ, ਕੋਈ ਵੀ ਐਸਾ ਕਾਰਨ ਬਣਦਾ, ਉਦੋਂ ਕੋਈ ਮਜਬੂਰੀ ਨਹੀਂ ਹੁੰਦੀ, ਸ਼ੌਂਕ ਹੋ ਗਿਆ, ਕਿਸੇ ਨੇ ਕਿਹਾ, ਨੱਕ ਨਮੂਜ ਹੋ ਗਿਆ, ਕਿਸੇ ਦਾ ਮੂੰਹ ਰੱਖਣ ਲਈ ਹੋ ਗਿਆ ਜਾਂ ਵਿਖਾਵਾ ਕਰਨ ਲਈ ਹੋ ਗਿਆ। ਇਸ ਤਰ੍ਹਾਂ ਦੀ ਸੁਸਾਇਟੀ ਵਿੱਚ ਬਹਿ ਕੇ ਬੰਦਾ ਪਹਿਲੀ ਵਾਰ ਉਸ ਨਸ਼ੇ ਦਾ ਸੇਵਨ ਕਰਦਾ ਹੈ, ਫਿਰ ਦੂਜੀ ਵਾਰ ਕਰਦਾ ਹੈ, ਤੀਜੀ ਵਾਰ ਕਰਦਾ ਹੈ, ਹੌਲੀ ਹੌਲੀ ਉਸ ਨਸ਼ੇ ਨਾਲ ਅਟੈਚਮੈਂਟ ਬਣਦੀ ਹੈ। ਜੇ ਇਹ ਅਭਿਆਸ ਉਹ ਲਗਾਤਾਰ ਕਰਦਾ ਰਹੇ ਤਾਂ ਇੱਕ ਦਿਨ ਅਜਿਹਾ ਵੀ ਆਉਂਦਾ ਹੈ ਕਿ ਨਸ਼ਾ ਉਹ ਨਾ ਵੀ ਕਰਨਾ ਚਾਹੇ ਤਾਂ ਵੀ ਉਸ ਨੂੰ ਕਰਨਾ ਪੈਂਦਾ ਹੈ।
ਹੁਣ ਉਸ ਦੀ ਸਥਿਤੀ ਉਹ ਪਹਿਲਾਂ ਵਾਲੀ ਨਹੀਂ ਰਹੀ ਕਿ ਉਹ ਆਪਣੀ ਮਰਜ਼ੀ ਨਾਲ ਮੁਨਕਰ ਹੋ ਜਾਏ। ਹੁਣ ਉਸ ਦਾ ਸਰੀਰ ਤੇ ਮਨ ਦੋਵੇਂ ਹੀ ਡਿਮਾਂਡ ਕਰਨਗੇ ਵੀ ਇਹ ਚੀਜ਼ ਚਾਹੀਦੀ ਹੈ, ਇਸ ਤੋਂ ਬਿਨਾਂ ਨਹੀਂ ਜੀਵਿਆ ਜਾ ਸਕਦਾ। ਉਸ ਨੂੰ ਨੀਂਦ ਵੀ ਨਹੀਂ ਆਏਗੀ, ਭੁੱਖ ਵੀ ਨਹੀਂ ਲੱਗੇਗੀ, ਬੈਠਿਆ ਵੀ ਨਹੀਂ ਜਾਏਗਾ, ਕਿਸੇ ਦਾ ਹੀ ਗੱਲ ਵੀ ਨਹੀਂ ਸੁਣੀ ਜਾਏਗੀ, ਯਾਨੀ ਸਰੀਰ ਡਿਪੈਂਡ ਹੋ ਗਿਆ। ਪਰ ਸਰੀਰ ਤੋਂ ਪਹਿਲਾਂ ਮਨ ਡਿਪੈਂਡ ਹੋਇਆ। ਆਦਤ ਪੱਕ ਗਈ, ਮਨ ਦਾ ਸੁਭਾਅ ਬਣ ਗਿਆ, ਸਰੀਰ ਉਸੇ ਚੀਜ਼ ਤੇ ਲੱਗ ਗਿਆ ਜਿਹੜੀ ਡੋਜ਼ ਇਸ ਨੂੰ ਦਿੱਤੀ ਜਾਂਦੀ, ਖੁਰਾਕ ਦਿੱਤੀ ਜਾਂਦੀ ਰਹੀ। ਹੁਣ ਮਨ, ਆਤਮਾ ਔਰ ਸਰੀਰ ਕਰਕੇ ਜਿਸ ਚੀਜ਼ ਦਾ ਉਹ ਗੁਲਾਮ ਬਣ ਗਿਆ, ਉਹਦੇ ਵਾਸਤੇ ਉਹ ਕਿਸੇ ਵੀ ਹੱਦ ਤੱਕ ਜਾਵੇਗਾ। ਚੋਰੀ ਕਰੇਗਾ, ਠੱਗੀ ਮਾਰੇਗਾ, ਭਾਵੇਂ ਆਪਣੇ ਘਰ ਦਾ ਸਮਾਨ ਵੇਚੇ, ਭਾਵੇਂ ਬਾਹਰ ਕੋਈ ਉਪੱਦਰ ਜਾਂ ਗੁਨਾਹ ਕਰੇ, ਸਭ ਉਸ ਨੂੰ ਕਰਨਾ ਪੈਂਦਾ, ਕਰਦਾ। ਕਿਸੇ ਦੀ ਉਹ ਨਹੀਂ ਸੁਣਦਾ, ਕਿਸੇ ਦੀ ਉਹ ਨਹੀਂ ਮੰਨਦਾ। ਇੱਥੋਂ ਤੱਕ ਪਹੁੰਚਣ ਵਾਸਤੇ ਉਹਨੇ ਇੱਕ ਸਫ਼ਰ ਕੀਤਾ ਹੈ। ਇਹ ਉਹਦੀ ਮਾਨਸਿਕ ਆਤਮਿਕ ਗੁਲਾਮੀ ਦਾ ਚਿਹਨ ਚੱਕਰ ਹੈ, ਇਹ ਪ੍ਰਭਾਵ ਹੈ ਉਸ ਦੇ ਉੱਤੇ ਕਿ ਹੁਣ ਉਹ ਇੰਨਾ ਬੱਝ ਚੁੱਕਿਆ ਉਸ ਆਦਤ ਵਿੱਚ, ਉਹਦੀ ਬਣਤਰ ਵਿੱਚ ਉਤਰ ਗਈ ਹੈ ਬੜੀ ਡੂੰਘੀ। ਔਰ ਜਿੰਨਾ ਕੋਈ ਡੂੰਘਾ ਇਸ ਖੱਡ ਵਿੱਚ ਡਿੱਗਾ, ਓਨਾ ਹੀ ਉਸ ਨੂੰ ਨਿਕਲਣ ਉੱਤੇ ਜ਼ੋਰ ਵੱਧ ਲਾਉਣਾ ਪਏਗਾ। ਨਿਕਲ ਆਉਂਦੇ ਹਨ ਲੋਕ, ਪਰ ਜਿਨ੍ਹਾਂ ਦੀ will power ਹੋਵੇ, ਜਿਨ੍ਹਾਂ ਦੀ ਇੱਛਾ ਸ਼ਕਤੀ ਪ੍ਰਬਲ ਹੋ ਜਾਏ, ਜਿਨ੍ਹਾਂ ਨੂੰ ਉਸ ਮਾਹੌਲ ਨਾਲ, ਆਪਣੇ ਉਸ ਜੀਵਨ ਨਾਲ, ਆਪਣੇ ਉਸ ਚੌਗਿਰਦੇ ਨਾਲ ਨਫ਼ਰਤ ਹੋ ਜਾਏ ਵੀ ਇਸ ਕੂੜੇ ਵਿੱਚੋਂ ਬਾਹਰ ਨਿਕਲਣਾ ਚਾਹੀਦਾ, ਨਿਕਲਦੇ ਵੀ ਨੇ। ਪਰ ਹਰ ਇੱਕ ਦੀ ਇੱਛਾ ਸ਼ਕਤੀ ਇੰਨੀ ਨਹੀਂ ਹੁੰਦੀ। ਉਹ ਮਜਬੂਰ ਹੋ ਕੇ ਸਿਰ ਸੁੱਟ ਕੇ ਫਿਰ ਆਪਣੀਆਂ ਬਚਦੀਆਂ ਘੜੀਆਂ ਉਸੇ ਦਲਦਲ ਵਿੱਚ ਹੀ ਗੁਜ਼ਾਰ ਲੈਂਦੇ ਨੇ। ਇਹ ਮਨ ਦੀ ਅਵਸਥਾ ਹੈ। ਇਸੇ ਤਰ੍ਹਾਂ ਕੋਈ ਵੀ ਵਾਸ਼ਨਾ ਹੈ, ਕੋਈ ਵੀ ਵਿਕਾਰ ਹੈ, ਉਹ ਮਨ ਨੂੰ ਆਪਣੇ ਕਾਬੂ ਵਿੱਚ ਇੰਨਾ ਗਹਿਰਾ ਕਰ ਲੈਂਦਾ ਹੈ। ਜਿਉਂ-ਜਿਉਂ ਉਹਦਾ ਅਭਿਆਸ ਵੱਧਦਾ ਜਾਏਗਾ, ਤਿਉਂ-ਤਿਉਂ ਮਨ ਦੀ ਬਣਤਰ, ਸੁਰਤ ਦੀ ਅਵਸਥਾ, ਅੰਦਰ ਦਾ ਸੁਭਾਅ, ਤੁਹਾਡੀ ਪ੍ਰਵਿਰਤੀ ਉਹੋ ਜਿਹੀ ਹੀ ਹੁੰਦੀ ਜਾਏਗੀ। ਇਸ ਕਰਕੇ ਗੁਰੂ ਸਾਹਿਬ ਨੇ ਬਾਣੀ ਵਿੱਚ ਕਿਹਾ ਹੈ, ਸਦਾ ਹੀ ਚੰਗੇ ਕਰਮ ਦਾ ਅਭਿਆਸ ਕਰਨਾ ਚਾਹੀਦਾ ਹੈ। ਮੰਦੇ ਕਰਮ ਤੋਂ ਛੁਟਕਾਰੇ ਵਾਸਤੇ ਸਦਾ ਹੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਕਿ ਅਸੀਂ ਕਿਸੇ ਗਹਿਰੇ ਵਿਕਾਰੀ ਤਲ ਵਿੱਚ ਜਾ ਡਿੱਗੀਏ, ਆਪਣੇ ਆਪ ਨੂੰ ਬਚਾਉਣ ਦੀ ਸਦਾ ਹੀ ਬਿਨੈ ਉਸ ਮਾਲਕ ਵਾਹਿਗੁਰੂ ਅੱਗੇ ਕਰੀਏ ਤਾਂ ਕਿ ਸਾਨੂੰ ਖਬਰ ਰਹੇ, ਸਾਡੇ ਮਨ ਨੂੰ ਇਸ ਗੱਲ ਦਾ ਇਲਮ ਰਹੇ, ਸਮਝ ਰਹੇ ਕਿ ਜਿਨ੍ਹਾਂ ਚੀਜ਼ਾਂ ਤੋਂ ਬਚਣ ਵਾਸਤੇ ਮੈਂ ਬਿਨੈ ਕਰ ਰਿਹਾ ਹਾਂ, ਅਰਦਾਸ ਕਰ ਰਿਹਾ ਹਾਂ, ਇਸ ਰਾਹ ਦੇ ਉੱਤੇ ਭੁੱਲ ਕੇ ਵੀ ਨਹੀਂ ਤੁਰਨਾ।
ਭਗਤ ਕਬੀਰ ਜੀ ਮਹਾਰਾਜ ਨੇ ਇਸ ਤੋਂ ਅਗਲੇ ਸ਼ਲੋਕ ਵਿੱਚ ਇੱਕ ਨੇਕ ਰੂਹ ਦੀ ਉਦਾਹਰਣ ਦਿੱਤੀ ਹੈ, ਜਿਸ ਨੂੰ ਸੰਤ ਕਿਹਾ। ਸੰਤ ਕੋਈ ਪਹਿਰਾਵਾ ਨਹੀਂ ਹੈ, ਕੋਈ ਵਿਖਾਵਾ ਨਹੀਂ ਹੈ, ਅਵਸਥਾ ਹੈ। ਇੱਕ ਸੁਰਤ ਦਾ, ਮਨ ਦਾ ਪਰਮੇਸ਼ਰ ਵਾਹਿਗੁਰੂ ਦੀ ਯਾਦ ਵਿੱਚ, ਉਹਦੀ ਸਿਫਤ ਸਲਾਹ ਵਿੱਚ, ਉਹਦੇ ਨਾਮ ਵਿੱਚ ਮੁਬਤਲਾ ਹੋਣਾ, ਗ੍ਰਸਤ ਹੋਣਾ, ਜੁੜੇ ਹੋਏ ਹੋਣਾ, ਇੱਕ ਸੁਰ ਹੋਣਾ, ਜਿਸ ਦਾ ਜੀਵਨ ਉਸ ਵਾਹਿਗੁਰੂ ਨੂੰ ਸਮਰਪਿਤ ਹੈ, ਜਿਸ ਨੂੰ ਮਹਾਰਾਜ ਨੇ, ਧੰਨ ਗੁਰੂ ਅਰਜਨ ਸਾਹਿਬ ਨੇ ਛੇ ਲੱਛਣ ਦੱਸੇ ਹਨ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨਹ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨਹ। ਇਹ ਸਾਰੇ ਲੱਛਣ ਦੱਸ ਕੇ ਫਿਰ ਫਰਮਾਇਆ, ਖਟ ਲਖਣ ਪੂਰਨੰ ਪੁਰਖਹ ਨਾਨਕ ਨਾਮ ਸਾਧ ਸਵਜਨਹ। ਜਿਹਦੇ ਇਹ ਛੇ ਲੱਛਣ ਨੇ ਉਹ ਸਾਧੂ ਹੈ। ਸਤਿਗੁਰੂ ਮਹਾਰਾਜ ਨੇ ਸਾਧੂ ਦੀ ਮਨੋਵਸਥਾ ਇਹ ਦੱਸੀ ਹੈ, ਜਿਹੜਾ ਸਾਰਿਆਂ ਦੁੱਖਾਂ ਸੁੱਖਾਂ ਦੇ ਵਿੱਚ ਸੁਰਤ ਨੂੰ ਇੱਕ ਸਮਾਨ ਰੱਖਦਾ ਹੈ, ਸਟੇਬਲ ਰਹਿੰਦਾ ਹੈ, ਦੁੱਖ ਵਿੱਚ ਵੀ ਤੇ ਸੁੱਖ ਵਿੱਚ ਵੀ। ਜੋ ਇੱਕ ਪਰਮੇਸ਼ਰ ਵਾਹਿਗੁਰੂ ਨੂੰ ਸਾਰਿਆਂ ਦੇ ਵਿੱਚ ਮਹਿਸੂਸ ਕਰਦਾ ਹੈ, ਹਰ ਇੱਕ ਨਾਲ ਬਰਾਬਰ ਵਰਤਾਓ ਕਰਦਾ ਹੈ, ਸਰਬੱਤ ਦਾ ਭਲਾ ਮੰਗਦਾ ਹੈ, ਰਾਗ ਦੋਖ ਤੋਂ ਮੁਕਤ ਹੈ, ਮੋਹ ਦੇ ਬੰਧਨ ਤੋਂ ਅਭਿੱਜ ਹੈ, ਦਵੈਸ਼ ਤੋਂ ਰਹਿਤ ਹੈ। ਇਹਨਾਂ ਤਮਾਮ ਗੁਣਾਂ ਵਾਲਾ ਨਾਨਕ ਨਾਮ ਸਾਧ ਸਵਜਨ ਉਹ ਸਾਧੂ ਹੈ। ਸੋ ਇੱਥੇ ਹੁਣ ਕਿਸੇ ਭੇਖ ਦਾ ਜ਼ਿਕਰ ਤੇ ਨਹੀਂ, ਨਾ ਲਿਬਾਸ ਦਾ ਜ਼ਿਕਰ ਹੈ, ਨਾ ਵਿਖਾਵੇ ਦਾ ਜ਼ਿਕਰ ਹੈ। ਇਹ ਤਾਂ ਮਨੋਵਸਥਾ, ਸੁਰਤ ਦੀ ਪਵਿੱਤਰਤਾ ਔਰ ਜਿਸ ਤਰ੍ਹਾਂ ਦਾ ਉਹਦਾ ਅੰਦਰੋਂ ਕਿਰਦਾਰ, ਉਸ ਦੀ ਖੇਡ ਮਹਾਰਾਜ ਨੇ ਬਿਆਨ ਕੀਤੀ ਹੈ। ਜੋ ਵਾਹਿਗੁਰੂ ਦੀ ਸਿਫਤ ਸਲਾਹ ਔਰ ਸਤ ਸੰਗਤ ਦੇ ਆਧਾਰ ਤੇ ਆਸਰੇ ਦੇ ਉੱਤੇ ਜੀਵਨ ਜਿਉਂਦਾ ਹੈ, ਨੇਕ ਰਸਤੇ ਦਾ ਲਗਾਤਾਰ ਪਾਂਧੀ ਹੈ। ਹੁਣ ਮਹਾਰਾਜ ਉਸ ਦੀ ਮਹਿਮਾ ਦੱਸਦੇ ਨੇ। ਕਬੀਰ ਸੰਤ ਨਾ ਛਾਡੈ ਸੰਤਈ। ਸੰਤਈ ਦਾ ਅਰਥ ਹੈ ਸੰਤਪੁਣਾ, ਆਪਣਾ ਸੁਭਾਅ। ਸੰਤ ਆਪਣਾ ਸੰਤ ਪੁਣੇ ਦਾ ਸੁਭਾਅ ਨਹੀਂ ਤਿਆਗਦਾ। ਜੋ ਕੋਟਿਕ ਮਿਲੈ ਅਸੰਤ, ਭਾਵੇਂ ਕਿਤਨੇ ਹੀ ਵਿਕਾਰੀ ਤੇ ਭੈੜੇ ਕਿਰਦਾਰ, ਵਿਹਾਰ, ਆਚਾਰ ਵਾਲੇ ਵਿਅਕਤੀ ਉਸ ਨੂੰ ਮਿਲਣ, ਉਹਦੇ ਆਲੇ ਦੁਆਲੇ ਹੋਣ, ਉਹ ਇਕੱਲਾ ਹੀ ਆਪਣੇ ਅਸੂਲ ਦਾ ਪਾਲਣ ਕਰਦਾ ਰਹਿੰਦਾ ਹੈ। ਉਹ ਬਹੁ ਗਿਣਤੀ ਦੇ ਪ੍ਰਭਾਵ ਥੱਲੇ ਅਸੂਲ ਨਹੀਂ ਤਿਆਗਦਾ।
ਉਹਨਾਂ ਕਰੋੜਾਂ ਅਸੰਤਾਂ, ਕਰੋੜਾਂ ਵਿਗੜੇ ਹੋਏ ਲੋਕਾਂ ਦੇ ਮੁਤਾਬਕ ਆਪਣੇ ਆਪ ਨੂੰ ਬਦਲਦਾ ਨਹੀਂ, ਅਡੋਲ ਰਹਿੰਦਾ, ਟਿਕਿਆ ਰਹਿੰਦਾ, ਆਪਣੇ ਨੇਕ ਆਚਰਣ ਦਾ ਪਾਲਣ ਕਰਦਾ ਰਹਿੰਦਾ, ਆਪਣੇ ਨੇਕ ਆਚਰਣ ਦਾ ਤਿਆਗ ਨਹੀਂ ਕਰਦਾ।